ਕੱਲ੍ਹ ਭਾਰਤ ਨੇ ਪਾਕਿਸਤਾਨ ਨੂੰ ਇੱਕ ਬੜੇ ਹੀ ਸ਼ਾਨਦਾਰ ਮੈਚ ਵਿੱਚ ਹਰਾਇਆ। ਮੈਚ ਤੋਂ ਪਹਿਲਾਂ ਹੀ ਪਾਕਿਸਤਾਨ ਦੇ ਯੂਟਿਊਬਰਾਂ ਨੇ ਬੜਾ ਮਾਹੌਲ ਬਣਾਇਆ ਸੀ, 21 ਵਾਲਾ ਮੈਚ ਚਾਹੀਦਾ, 21 ਵਾਲਾ ਮੈਚ ਚਾਹੀਦਾ, ਇੰਡੀਆ ਨੇ ਸਾਡੇ ਨਾਲ ਹੱਥ ਨਹੀਂ ਮਿਲਾਇਆ। ਹਾਫ ਸੈਂਚੁਰੀ ਪੂਰੀ ਕਰਨ ਤੋਂ ਬਾਅਦ ਸਾਹਿਬਜ਼ਾਦਾ ਨੇ ਗੰਨ ਦਾ ਨਿਸ਼ਾਨ ਬਣਾਇਆ, ਜੋ ਦੱਸਣਾ ਚਾਹੁੰਦਾ ਸੀ ਕਿ ਸਾਡੀ ਕੰਟਰੀ ਦਾ ਮੇਨ ਕੰਮ ਇਹ ਆ, ਹਥਿਆਰ ਚੱਕਣਾ, ਹਥਿਆਰ ਚਲਾਉਣਾ, ਦੂਜੀਆਂ ਕੰਟਰੀਆਂ 'ਚ ਹਥਿਆਰ। ਬਾਉਂਡਰੀ ਤੇ ਖੜ੍ਹ ਕੇ ਆਹ ਨਿਸ਼ਾਨ ਬਣਾ ਰਿਹਾ 660 ਵਾਲਾ। ਐਕਚੁਅਲ 'ਚ ਉਹ ਕਹਿਣਾ ਚਾਹੁੰਦੇ ਆ ਕਿ ਅਸੀਂ ਭਾਰਤ ਤੋਂ ਛੇ ਜੰਗਾਂ ਹਾਰੀਆਂ। ਕ੍ਰਿਕਟ ਮੈਚ ਹਾਰਨ ਦਾ ਐਕਸਕਿਊਜ਼ ਉਹ ਇਹ ਦਿੰਦੇ ਆ ਵੀ ਅਸੀਂ ਮੈਚ ਖੇਡਣ ਵਾਸਤੇ ਨਹੀਂ ਬਣੇ, ਅਸੀਂ ਤਾਂ ਜੰਗਾਂ ਵਾਸਤੇ ਬਣੇ। 1965 ਚ ਪਾਕਿਸਤਾਨ ਨੇ ਭਾਰਤ ਤੇ ਹਮਲਾ ਕੀਤਾ ਕਸ਼ਮੀਰ ਲੈਣ ਤੇ ਤੁਹਾਡੇ 93,000 ਫੌਜੀਆਂ ਨੇ ਸਰੈਂਡਰ ਕਰਤਾ। ਤੁਹਾਡੀ ਸਰਕਾਰ ਨੇ ਆਪਦੇ ਫੌਜੀਆਂ ਦੀਆਂ ਲਾਸ਼ਾਂ ਲੈਣ ਤੋਂ ਹੀ ਮਨ੍ਹਾ ਕਰਤਾ ਸੀ, ਕਹਿੰਦਾ ਸੀ ਇਹ ਤਾਂ ਸਾਡੇ ਫੌਜੀ। ਸਰਜੀਕਲ ਸਟ੍ਰਾਈਕ ਹੋਈ, ਬਾਲਾਕੋਟ ਸਟ੍ਰਾਈਕ ਹੋਈ, ਆਪਰੇਸ਼ਨ ਸਿੰਦੂਰ ਹੋਇਆ। ਐਵੀਡੈਂਸ ਦੇਖੋ ਆਪਰੇਸ਼ਨ ਸਿੰਦੂਰ ਦੇ। ਤੁਹਾਡੇ ਏਅਰ ਬੇਸਾਂ ਦਾ ਕੀ ਹਾਲ ਹੋਇਆ, ਤੁਹਾਡੇ ਡਿਫੈਂਸ ਸਿਸਟਮਾਂ ਦਾ ਕੀ ਹਾਲ ਹੋਇਆ।